ਜਿੱਥੇ ਕਿ ਡੇਰਾ ਬਾਬਾ ਨਾਨਕ ਵਿਖੇ ਜਿਹੜਾ ਹੜ੍ਹ ਆਇਆ ਵਾ ਰਾਵੀ ਦਰਿਆ ਦੇ ਵਿੱਚ, ਜਿਸ ਦੇ ਨਾਲ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਪ੍ਰਭਾਵਿਤ ਹੋ ਰਹੇ ਤੇ ਵੱਖ-ਵੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਵਾ ਉਹ ਰਾਹਤ ਕੈਂਪ ਜਿਹੜੇ ਉਹ ਚਲਾ ਰਹੇ ਨੇ। ਔਰ ਉੱਥੇ ਹੀ ਨਾਲ ਅੱਜ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਵਾਲੇ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨੇ ਇੱਕ ਵੱਡਾ ਯੋਗਦਾਨ ਜਿਹੜਾ ਵਾ ਉਹ ਪਾਇਆ। ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੇਲੇ ਅਸੀਂ ਜੋ ਡੇਰਾ ਬਾਬਾ ਨਾਨਕ ਏਰੀਏ 'ਚ ਰਾਵੀ ਦਰਿਆ ਦੇ ਨਾਲ ਬਹੁਤ ਹੀ ਜ਼ਿਆਦਾ ਵੱਡੀ ਪੱਧਰ ਤੇ ਹੜ੍ਹ ਜਿਹੜੇ ਆਏ, ਜਿਹਦੇ ਨਾਲ ਹਜ਼ਾਰਾਂ ਪਿੰਡ ਜਿਹੜੇ ਆ ਉਹ ਪੀੜਤ ਹੋਏ ਆ। ਤੇ ਬੜਾ ਦੁਖਦਾਈ ਸਮਾਂ ਵਾ ਇਹ ਜਿਹੜੇ ਹੜ੍ਹ ਆਏ ਆ। ਚੰਗੇ ਭਲੇ ਘਰਾਂ ਦੇ ਵਿੱਚ ਬੈਠੇ ਹੋਏ ਪਰਿਵਾਰ ਜਿਹੜੇ ਆ ਇੱਕਦਮ ਘਰੋਂ ਬੇਘਰ ਹੋ ਗਏ, ਫਸਲਾਂ ਡੁੱਬ ਗਈਆਂ, ਮਾਲ ਡੰਗਰ ਜਿਹੜਾ ਸੀ ਉਹ ਤਬਾਹ ਹੋ ਗਿਆ। ਬੇਜ਼ੁਬਾਨਾਂ ਦਾ ਬਹੁਤ ਹੀ ਮਾੜਾ ਅਸਰ ਆ, ਜਿਹੜੇ ਖੁਰਲੀਆਂ ਤੇ ਬੱਝੇ ਸੀ ਸੰਗਲਾਂ ਜਾਂ ਰੱਸਿਆਂ ਦੇ ਨਾਲ, ਉਹ ਬੱਝੇ ਰਹਿ ਗਏ। ਤੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਪੂਰੇ ਸੰਸਾਰ ਦੇ ਵਿੱਚੋਂ ਹੀ ਜਿਹੜੀਆਂ ਸਿੱਖ ਸੰਗਤਾਂ ਨੇ ਉਹ ਪੰਜਾਬ ਵੱਲ ਨਿਗਾਹ ਕਰ ਰਹੀਆਂ ਨੇ। ਜਿੱਥੇ ਸਿੱਖ ਸੰਗਤਾਂ ਆਪਣਾ ਯੋਗਦਾਨ ਪਾ ਰਹੀਆਂ, ਉੱਥੇ ਸੰਸਥਾਵਾਂ ਵੀ, ਧਾਰਮਿਕ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ। ਤੇ ਮੈਂ ਇਸ ਵੇਲੇ ਡੇਰਾ ਪਠਾਣਾ, ਜਿਹੜਾ ਕੋਟਲੀ ਸੂਰਤ ਮੱਲੀ ਦੇ ਬਿਲਕੁਲ ਨੇੜੇ ਆ ਡੇਰਾ ਬਾਬਾ ਨਾਨਕ, ਉਸ ਨਗਰ ਦੇ ਵਿੱਚ ਇੱਥੇ ਪਹੁੰਚਿਆ ਹੋਇਆ, ਜਿੱਥੇ ਬੜੇ ਉਤਸ਼ਾਹ ਦੇ ਨਾਲ ਨਗਰ ਪੰਚਾਇਤ, ਨੌਜਵਾਨ ਪ੍ਰਬੰਧਕ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਥੇ ਨੌਜਵਾਨ ਮਾਤਾਵਾਂ, ਬੀਬੀਆਂ, ਭੈਣਾਂ, ਬਜ਼ੁਰਗ ਸੇਵਾ ਕਰ ਰਹੇ। ਉੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡਾ ਕੈਂਪ ਜਿਹੜਾ ਉਹ ਇੱਥੇ ਲੱਗਾ ਹੋਇਆ, ਜਿੱਥੇ ਬਕਾਇਦਾ ਮੈਂ ਦੇਖਿਆ ਲੰਗਰ ਦੀਆਂ ਦੇਗਾਂ ਤਿਆਰ ਹੋ ਰਹੀਆਂ ਨੇ, ਪ੍ਰਸ਼ਾਦੇ ਬਣ ਰਹੇ ਆ ਤੇ ਇੱਥੇ ਵੀ ਲੰਗਰ ਜਿਹੜਾ ਮੇਨ ਰੋਡ ਦੇ ਉੱਤੇ ਸੰਗਤਾਂ ਛਕ ਰਹੀਆਂ ਔਰ ਇਹ ਤਿਆਰ ਕਰਕੇ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਆ। ਜਿੱਥੇ ਲੰਗਰ ਤਿਆਰ ਕਰਕੇ ਲੈ ਕੇ ਜਾ ਰਹੇ, ਉੱਥੇ ਸੁੱਕੀਆਂ ਰਸਤਾਂ ਵੀ ਨਾਲ ਜਿਹੜੀਆਂ ਨੇ ਉਹ ਲੋੜਵੰਦਾਂ ਤੱਕ ਪਹੁੰਚਾਈਆਂ ਜਾ ਰਹੀਆਂ। ਚਾਰਾ ਜਿਹੜਾ ਹੈਗਾ ਮਾਲ ਡੰਗਰ ਦੇ ਵਾਸਤੇ ਉਹ ਵੀ ਪਹੁੰਚਾਇਆ ਜਾ ਰਿਹਾ। ਤੋ ਅੱਜ ਇੱਥੇ ਜਦੋਂ ਸਾਡੇ ਡਾਕਟਰ ਮਨਜੀਤ ਸਿੰਘ ਜੀ ਭੋਮਾ, ਜਿਹੜੇ ਕਿ ਧਰਮ ਪ੍ਰਚਾਰ ਦੇ ਚੇਅਰਮੈਨ ਨੇ ਪੰਜਾਬ ਦੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਸਮੁੱਚੀ ਟੀਮ ਉਹਨਾਂ ਦੇ ਨਾਲ ਗੁਰਦੁਆਰਾ ਬੰਗਲਾ ਸਾਹਿਬ ਤੋਂ, ਰਕਾਬਗੰਜ ਸਾਹਿਬ, ਦਿੱਲੀ ਤੋਂ ਸਟਾਫ ਇੱਥੇ ਮੈਨੇਜਰ ਸਾਹਿਬਾਨ ਪੁੱਜੇ ਹੋਏ ਆ। ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਇਹ ਸਾਰੀਆਂ ਟੀਮਾਂ ਇੱਥੇ ਜਿਹੜੀਆਂ ਕੰਮ ਕਰ ਰਹੀਆਂ ਔਰ ਇੱਥੇ ਨਗਰ ਦਾ ਬਹੁਤ ਵੱਡਾ ਸਹਿਯੋਗ ਆ, ਇਲਾਕੇ ਦਾ ਸਹਿਯੋਗ ਆ। ਤਾਂ ਅੱਜ ਇੱਥੇ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਜੀ ਰਾਮਸਰ ਕਾਲਕਾ ਪੰਜੌਰ ਔਰ ਸਰਦਾਰ ਸਵਰਨ ਸਿੰਘ ਜੀ ਬੁੰਗਾ ਟਿੱਬੀ ਹਲਕਾ ਪੰਚਕੂਲਾ ਤੋਂ ਮੈਂਬਰ ਨੇ, ਸਾਡੇ ਗੁਰਦੁਆਰਾ ਨਾਢਾ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਜੀਤ ਸਿੰਘ ਜੀ, ਸਾਡੇ ਧਰਮ ਪ੍ਰਚਾਰ ਦੇ ਜਿਹੜੇ ਨਾਢਾ ਸਾਹਿਬ ਦੇ ਇੰਚਾਰਜ ਨੇ ਜਥੇਦਾਰ ਸਿਕੰਦਰ ਸਿੰਘ ਜੀ ਵਰਾਣਾ ਔਰ ਸਾਡੇ ਸਰਦਾਰ ਬਲਜਿੰਦਰ ਸਿੰਘ ਜੀ ਜਟਾਣਾ ਜਿਹੜੇ ਸਾਡੇ ਗੁਰਦੁਆਰਾ ਮਾਣਕ ਟਵਰਾ ਸਾਹਿਬ ਦੇ ਇੰਚਾਰਜ ਆ ਤੇ ਕਾਲਕਾ ਪੰਜੌਰ ਦੀਆਂ ਸੰਗਤਾਂ ਜਿਹੜੀ ਆ ਰਾਸ਼ਨ ਲੈ ਕੇ ਇੱਥੇ ਸੁੱਕਾ ਅਸੀਂ ਪਹੁੰਚੇ ਆ ਔਰ ਹਰਿਆਣਾ ਕਮੇਟੀ ਗੁਰਦੁਆਰਾ ਨਾਢਾ ਸਾਹਿਬ ਤੋਂ ਵੀ ਰਾਸ਼ਨ ਲੈ ਕੇ ਪੁੱਜੇ ਆ, ਜਿਹੜਾ ਪਿੰਡਾਂ ਦੇ ਵਿੱਚ ਵੀ ਵੰਡਿਆ ਜਾਊਗਾ ਔਰ ਇਹਨਾਂ ਕੈਂਪਾਂ ਦੇ ਵਿੱਚ ਵੀ ਜੋ ਤਿਲ ਫੁੱਲ ਸੇਵਾਵਾਂ ਨੇ, ਇਹਨਾਂ ਵਿੱਚ ਆਪਣਾ ਫਰਜ਼ ਸਮਝਦੇ ਹੋਏ। ਤੋ ਸੰਗਤਾਂ 'ਚ ਉਤਸ਼ਾਹ ਬੜਾ ਸੇਵਾ ਦੇ ਵਿੱਚ, ਜਿਹੜੀਆਂ ਬਾਹਰੋਂ ਆ ਰਹੀਆਂ ਨੇ, ਜਿਹੜੇ ਇੱਥੋਂ ਦੇ ਨਗਰ ਮੈਂ ਦੇਖਿਆ, ਉਹਨਾਂ 'ਚ ਵੀ ਬੜਾ ਭਾਰੀ ਉਤਸ਼ਾਹ ਸੇਵਾ ਦੇ ਵਾਸਤੇ। ਹਾਂ, ਜਿਹੜੇ ਪੀੜਤ ਨੇ ਉਹਨਾਂ ਦੇ ਵਿੱਚ ਵੀ ਬੜਾ ਭਾਰੀ ਉਤਸ਼ਾਹ, ਭਾਵੇਂ ਕਿ ਕੁਦਰਤੀ ਕਰੋਪੀ ਜੋ ਮਾਰ ਪਈ ਆ ਉਹਨਾਂ ਨੂੰ ਹੜ੍ਹਾਂ ਦੀ, ਫਿਰ ਵੀ ਉਹਨਾਂ 'ਚ ਬੜੀ ਚੜ੍ਹਦੀ ਕਲਾ ਵਾ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਮਾਤਾਵਾਂ, ਬੀਬੀਆਂ, ਭੈਣਾਂ ਨੇ, ਬੱਚੇ ਆ, ਉਹ ਦੇਖ ਰਹੇ ਆ ਕਿ ਉਹਨਾਂ ਦੀ ਬਾਂਹ ਫੜਨ ਵਾਸਤੇ ਜਿਹੜੇ ਹੈਗੇ ਆ ਸਮਾਜ ਸੇਵੀ ਧਾਰਮਿਕ ਸੰਸਥਾਵਾਂ ਆਪਣੀ ਜ਼ਿੰਮੇਵਾਰੀ ਨਿਭਾਉਂਦੀਆਂ ਇੱਥੇ ਪੁੱਜੀਆਂ ਨੇ। ਸੋ ਮੈਂ ਅਪੀਲ ਕਰਨੀ ਚਾਹੁੰਦਾ ਉੱਥੇ ਸਮੁੱਚੀਆਂ ਸੰਗਤਾਂ ਨੂੰ, ਵੈਸੇ ਤਾਂ ਆਪਣੇ ਤੌਰ ਤੇ ਹੀ ਸਾਰੀਆਂ ਸੰਸਥਾਵਾਂ, ਅੱਜ ਮੈਂ ਗੁਰਦੁਆਰਾ ਰਾੜਾ ਸਾਹਿਬ ਵਿਖੇ ਵੀ, ਜਿੱਥੇ ਸੈਂਕੜੇ ਮਹਾਂਪੁਰਸ਼ ਸੀ, ਸੰਸਥਾਵਾਂ ਸੀਗੀਆਂ ਔਰ ਲੱਖਾਂ ਸੰਗਤਾਂ ਸੀ, ਮੈਂ ਲਾਈਵ ਉੱਥੇ ਬੇਨਤੀ ਕਰਕੇ ਆਇਆ ਕਿ ਅੱਜ ਉੱਥੇ ਮਹਾਂਪੁਰਸ਼ਾਂ ਦੀ ਅੰਤਮ ਅਰਦਾਸ ਸੀ ਔਰ ਉੱਥੇ ਮੈਂ ਸੋਗ ਸਮਾਗਮ ਦੇ ਉੱਤੇ ਵੀ ਜਿਹੜਾ ਸੀ, ਕਿਉਂਕਿ ਮਹਾਂਪੁਰਸ਼ਾਂ ਨੂੰ ਸਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਸੀ, ਜੋ ਰਾੜਾ ਸਾਹਿਬ ਸੰਪਰਦਾ ਦੇ ਮੁਖੀ ਚੜ੍ਹਾਈ ਕਰ ਗਏ, ਪਰ ਉੱਥੇ ਲੱਖਾਂ ਸੰਗਤਾਂ ਸੀ, ਸਾਰੀਆਂ ਸੰਪਰਦਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਹਰਿਆਣਾ ਕਮੇਟੀ, ਤਖਤ ਹਜੂਰ ਸਾਹਿਬ ਬੋਰਡ, ਤਖਤ ਪਟਨਾ ਸਾਹਿਬ ਬੋਰਡ, ਸਾਰੀਆਂ ਉੱਥੇ ਸੰਸਥਾਵਾਂ ਪੁੱਜੀਆਂ ਹੋਈਆਂ ਸੀ। ਤਾਂ ਮੈਂ ਇੱਕ ਸਾਂਝੀ ਅਪੀਲ ਕਿ ਸਾਰੇ ਹੀ ਬਹੁਤ ਸੇਵਾਵਾਂ ਕਰਦੇ ਆ, ਪਰ ਫਿਰ ਵੀ ਸਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹਨਾਂ ਹਜ਼ਾਰਾਂ ਪਿੰਡਾਂ 'ਚ, ਚਾਹੇ ਉਹ ਡੇਰਾ ਬਾਬਾ ਨਾਨਕ ਦਾ ਏਰੀਆ, ਅਜਨਾਲਾ ਦਾ ਏਰੀਆ, ਗਾਂਹ ਜਿਹੜਾ ਹੈਗਾ ਤਰਨਤਾਰਨ ਸਾਹਿਬ ਦਾ ਏਰੀਆ, ਅੱਗੇ ਜਿਹੜਾ ਆਪਣਾ ਹਰੀਕੇ ਦਾ ਏਰੀਆ ਔਰ ਅੱਗੇ ਫਾਜ਼ਿਲਕਾ ਦਾ ਏਰੀਆ, ਜਿੱਥੇ ਜਿੱਥੇ ਵੀ ਕੋਈ ਸੇਵਾ ਕਰ ਸਕਦਾ, ਸਾਰਿਆਂ ਨੂੰ ਆਪਣਾ ਫਰਜ਼ ਸਮਝਦੇ ਹੋਏ ਉੱਥੇ ਸੇਵਾਵਾਂ ਕਰਨੀਆਂ ਚਾਹੀਦੀਆਂ। ਜਿਨ੍ਹਾਂ ਚੀਜ਼ਾਂ ਦੀ ਲੋੜ ਹੈ ਇੱਥੇ, ਉਹ ਸਾਰੀਆਂ ਸੰਗਤਾਂ ਨੂੰ ਮੈਂ ਦੂਸਰੀ ਸਟੇਟਮੈਂਟ ਦੇ ਵਿੱਚ ਸਾਰੀ ਸੰਗਤਾਂ ਦੇ ਨਾਲ ਤਾਲਮੇਲ ਕਰਕੇ, ਕਿਉਂਕਿ ਰਾਸ਼ਨ ਤਾਂ ਪਹੁੰਚ ਹੀ ਰਿਹਾ, ਪਰ ਮੈਂ ਸਮਝਦਾ ਤਰਪਾਲਾਂ ਦੀ ਔਰ ਇਸੇ ਤਰ੍ਹਾਂ ਜਿਹੜੀਆਂ ਮੱਛਰਦਾਨੀਆਂ ਉਹਨਾਂ ਦੀ ਔਰ ਇਸੇ ਤਰ੍ਹਾਂ ਸੁੱਕੇ ਦੁੱਧ ਦੀ, ਪਸ਼ੂਆਂ ਦੇ ਚਾਰੇ ਦੀ ਬੜੀ ਲੋੜ ਹੈ, ਜੋ ਅਸੀਂ ਲੈ ਕੇ ਪਹੁੰਚੇ ਆ ਕਾਲਕਾ ਪੰਜੌਰ ਤੋਂ ਸੰਗਤਾਂ ਨੇ ਜਿਹੜੀ ਸੇਵਾ ਕੀਤੀ ਆ, ਨਾਢਾ ਸਾਹਿਬ ਤੋਂ ਸੇਵਾ ਕੀਤੀ ਆ। ਸਾਡੇ ਸਰਦਾਰ ਗੁਰਮੀਤ ਸਿੰਘ ਜੀ ਰਾਮਸਰ ਸੀਨੀਅਰ ਮੀਤ ਪ੍ਰਧਾਨ ਤੇ ਜਥੇਦਾਰ ਸਵਰਨ ਸਿੰਘ ਬੁੰਗਾ ਟਿੱਬੀ ਦੋਨੋਂ ਪੰਚਕੂਲਾ ਦੇ ਮੈਂਬਰ ਨੇ ਔਰ ਅਹੁਦੇਦਾਰ ਨੇ ਔਰ ਸਿੰਘ ਸਾਹਿਬ ਹੈੱਡ ਗ੍ਰੰਥੀ ਨੇ ਗੁਰਦੁਆਰਾ ਨਾਢਾ ਸਾਹਿਬ। ਤੇ ਮੈਂ ਦੇਖ ਰਿਹਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਮੇਰੀ ਅੱਜ ਉੱਥੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ, ਜਨਰਲ ਸਕੱਤਰ ਸਾਹਿਬ ਨਾਲ ਵੀ, ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਪਹਿਲਾਂ ਵੀ ਉਹ ਆ ਕੇ ਗਏ ਆ, ਹੁਣ ਫਿਰ ਦੁਬਾਰਾ ਇਹਨਾਂ ਕੈਂਪਾਂ 'ਚ ਨਵੇਂ ਕੈਂਪ ਵੀ ਸਥਾਪਿਤ ਕੀਤੇ ਜਾ ਰਹੇ ਆ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਇੱਕ ਦੋ ਦਿਨ, ਚਾਰ ਦਿਨਾਂ ਦਾ ਕੰਮ ਨਹੀਂ ਹੈ।
ਇਹ ਅਜੇ ਮਹੀਨਿਆਂ ਬੱਧੀ ਕੰਮ, ਜਿਹੜਾ ਹੜ੍ਹਾਂ ਦੀ ਮਾਰ ਵਿੱਚ ਆਇਆ ਇਲਾਕਾ, ਇੱਥੇ ਮਹੀਨਿਆਂ ਬੱਧੀ ਕੰਮ ਚੱਲਣਾ ਵਾ ਮਦਦ ਦਾ। ਜਿਸ ਤਰ੍ਹਾਂ ਪਹਿਲਾਂ ਹੁਣ ਮੌਕੇ ਦੀ ਮਦਦ ਆ, ਬਾਅਦ ਵਿੱਚ ਜਿਸ ਤਰ੍ਹਾਂ ਪਾਣੀ ਹੇਠਾਂ ਉਤਰਨਾ, ਅਜੇ ਵੀ ਬਾਰਿਸ਼ਾਂ ਪੈ ਰਹੀਆਂ ਨੇ, ਮੌਸਮ ਕਿੱਦਾਂ ਦਾ ਅਜੇ ਕੋਈ ਕਿਹਾ ਨਹੀਂ ਜਾ ਸਕਦਾ। ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਸਭ ਨੂੰ ਕਿ ਪਰਮਾਤਮਾ ਸੁੱਖ ਰੱਖੇ। ਜੋ ਸੰਤਾਪ ਹੈ, ਜੋ ਪੀੜਤ ਹੋਏ, ਉਹ ਤਾਂ ਝੱਲ ਰਹੇ ਆ, ਇਸ ਤੋਂ ਅਗਾਂਹ ਕੋਈ ਐਸਾ ਵਰਤਾਰਾ ਨਾ ਵਰਤੇ। ਵਾਹਿਗੁਰੂ ਅੱਗੇ ਅਰਦਾਸ ਵੀ ਸਭ ਨੂੰ ਕਰਨੀ ਚਾਹੀਦੀ ਹੈ। ਪਰ ਇਹ ਮਹੀਨਿਆਂ ਬੱਧੀ ਡਾਕਟਰੀ ਕੈਂਪਾਂ ਦੀ ਲੋੜ ਆ। ਅਸੀਂ ਐਂਬੂਲੈਂਸਾਂ ਲੈ ਕੇ ਵੀ ਪਹੁੰਚੇ ਆ ਇੱਥੇ, ਦਵਾਈਆਂ ਲੈ ਕੇ ਪਹੁੰਚੇ ਆ, ਪਹਿਲਾਂ ਤੋਂ ਵੀ ਕੈਂਪ ਚੱਲ ਰਹੇ ਆ। ਸੋ ਸਾਰੇ ਆਪੋ ਆਪਣਾ ਫਰਜ਼ ਸਮਾਜ ਸੇਵੀ ਸੰਸਥਾਵਾਂ ਤੇ ਧਾਰਮਿਕ ਕਮੇਟੀਆਂ ਨਿਭਾ ਰਹੀਆਂ ਨੇ। ਮੈਂ ਉਹਨਾਂ ਨੂੰ ਇਸ ਗੱਲ ਦੀ ਸ਼ਲਾਘਾ ਵੀ ਕਰਦਾ ਔਰ ਨਾਲ ਹੀ ਮੈਂ ਅਪੀਲ ਵੀ ਕਰਦਾ ਸਾਰਿਆਂ ਨੂੰ ਕਿ ਪਿੰਡਾਂ ਦੇ ਵਿੱਚੋਂ ਮੈਂ ਦੇਖ ਰਿਹਾ ਆਪਣੇ ਆਪ, ਆਪ ਮੁਹਾਰੇ ਪਿੰਡਾਂ ਚੋਂ ਰਾਸ਼ਨ ਇਕੱਠਾ ਹੋ ਕੇ ਇੱਥੇ ਪਹੁੰਚ ਰਿਹਾ। ਮੇਰੀ ਸਾਰਿਆਂ ਨੂੰ ਅਪੀਲ ਆ ਕਿ ਸਾਰੇ ਆਪ ਆਪਣਾ ਜਿਹੜਾ ਰਸਦ ਪਾਣੀ ਲੈ ਕੇ, ਜੋ ਸਮਾਨ ਆ ਲੈ ਕੇ ਇਹਨਾਂ ਕੈਂਪਾਂ ਤੱਕ ਪਹੁੰਚੋ, ਅਗਾਂਹ ਪਿੰਡਾਂ ਵਿੱਚ ਪਹੁੰਚੋ, ਆਪਣੇ ਹੱਥੀਂ ਇੱਥੇ ਸੇਵਾ ਜਿਹੜੀ ਆ ਉਹ ਸਾਰੇ ਕਰਕੇ ਜਾਓ, ਨਾਲੇ ਦੇਖ ਕੇ ਜਾਓ ਕਿ ਕਿਸ ਤਰ੍ਹਾਂ ਦਾ ਤਬਾਹੀ ਦਾ ਮੰਜ਼ਰ ਆ, ਕਿ ਕਿਸ ਤਰ੍ਹਾਂ ਪਾਣੀ ਨੇ ਜਿਹੜੀ ਆ ਤਬਾਹੀ ਮਚਾਈ ਹੈ ਇੱਥੇ, ਰਾਵੀ ਦਰਿਆ ਨੇ ਜਿਸ ਤਰ੍ਹਾਂ ਪਾਣੀ ਚੜ੍ਹਿਆ। ਸੋ ਮੈਂ ਸਾਰਿਆਂ ਨੂੰ ਸਾਂਝੇ ਤੌਰ ਤੇ ਇਹੀ ਅਪੀਲ ਕਰਦਾ ਕਿ ਆਪੋ ਆਪਣਾ ਫਰਜ਼ ਸਾਨੂੰ ਸਾਰਿਆਂ ਨੂੰ ਨਿਭਾਉਣਾ ਚਾਹੀਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਔਰ ਮੈਂ ਸ਼ਲਾਘਾ ਕਰਦਾ ਇਹਨਾਂ ਨੌਜਵਾਨਾਂ ਦੀ ਔਰ ਮਾਤਾਵਾਂ ਬੀਬੀਆਂ ਭੈਣਾਂ ਦੀ ਜਿਹੜੇ ਦਿਨ ਰਾਤ ਇੱਥੇ ਸੇਵਾ ਕਰ ਰਹੇ ਆ। ਦਿੱਲੀ ਕਮੇਟੀ ਦਾ ਜਿਹੜਾ ਇਹ ਕੈਂਪ ਲੱਗਾ ਡੇਰਾ ਪਠਾਣਾ 'ਚ, ਨਗਰ ਦੀਆਂ ਸੰਗਤਾਂ, ਨੌਜਵਾਨ ਕਮੇਟੀ, ਨਗਰ ਪੰਚਾਇਤ, ਇਲਾਕੇ 'ਚੋਂ ਸੰਗਤਾਂ ਬਹੁਤ ਨੌਜਵਾਨ ਆ ਕੇ ਸੇਵਾ ਕਰ ਰਹੇ ਆ। ਸੋ ਸਾਰੇ ਵਧਾਈ ਦੇ ਪਾਤਰ ਆ। ਹਾਂਜੀ।
ਸੋ ਦੇਖ ਸਕਦੇ ਹੋ ਕਿ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਜਿਹੜੇ ਆ ਉਹ ਵੱਡੀ ਸਮੱਗਰੀ ਲੈ ਕੇ ਇੱਥੇ ਪਹੁੰਚੇ ਨੇ ਤਾਂ ਜੋ ਲੋਕਾਂ ਨੂੰ ਰਾਹਤ ਦਿੱਤੀ ਜਾ ਸਕੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਡੇਰਾ ਬਾਬਾ।